Punjab ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਇਹਨਾਂ ਚੋਣਾਂ ਦੇ ਮੱਦੇਨਜ਼ਰ ਆਮ ਲੋਕਾਂ ਵਿੱਚ ਕੀ ਚਰਚਾ ਹੈ, ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਲੂੰਬਾ ਜੀ ਸਰ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਨਵੀਂ ਸਰਕਾਰ ਅਤੇ ਪੁਰਾਣੀ ਸਰਕਾਰ ਤੋਂ ਕੀ ਉਮੀਦ ਰੱਖਦੇ?
ਉਮੀਦ ਤਾਂ ਅਸੀਂ ਹਰ ਵਾਰ ਇਲੈਕਸ਼ਨ ਹੁੰਦੇ ਆ ਜੀ, ਹਰ ਵਾਰ ਇੱਕ ਉਮੀਦ ਅੱਛੀ ਰੱਖੀ ਜਾਂਦੀ ਹੈ ਕਿ ਵਿਕਾਸ ਕਰਾਂਗੇ, ਸੜਕਾਂ ਬਣਾਵਾਂਗੇ, ਠੀਕ ਹੈ ਜੀ। ਜੋ ਵੀ ਮੈਨੀਫੈਸਟੋ ਦੇ ਵਿੱਚ ਹੁੰਦਾ, ਤਕਰੀਬਨ ਮੋਸਟਲੀ ਦੇਖਿਆ ਗਿਆ ਕਿ ਉਹ ਚੀਜ਼ਾਂ 'ਤੇ ਲੀਡਰ ਕੋਈ ਵੀ ਖਰਾ ਨਹੀਂ ਉਤਰਦਾ ਜੀ। ਜਿਹੜੀ ਗੱਲ ਹੈਗੀ ਹੁਣ ਲੋਕ ਸਭਾ ਜਿਹੜੀਆਂ ਚੋਣਾਂ ਦਾ ਐਲਾਨ ਹੋਇਆ, ਬੜੀ ਖੁਸ਼ੀ ਦੀ ਗੱਲ ਹੈ। ਚਲੋ ਜੀ, ਹਰੇਕ ਵਾਰੀ ਸਰਕਾਰ ਬਦਲਣ ਦਾ ਅਗਲੇ ਨੂੰ ਇੱਛਾ ਹੁੰਦੀ ਕਿ ਨਵੀਂ ਸਰਕਾਰ ਕੁਝ ਕਰ ਦਿਖਾਊਗੀ, ਅਤੇ ਅੱਛੀ ਗੱਲ ਹੈ ਜੀ ਚੋਣਾਂ ਦਾ ਐਲਾਨ ਹੋਇਆ।
ਪਿਛਲੀ ਸਰਕਾਰ ਦੇ ਕਾਰਗੁਜ਼ਾਰੀ ਤੋਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੰਮ ਕੀਤਾ ਹੈਗਾ ਮੈਨੀਫੈਸਟੋ ਦੇ ਹਿਸਾਬ ਨਾਲ?
ਦੇਖੋ ਜੀ, ਪਿਛਲੀ ਸਰਕਾਰ ਦੇ ਹਿਸਾਬ ਨਾਲ ਜਿਹੜੀ ਇਹ ਸਰਕਾਰ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ Punjab ਜੀ ਦੀ ਜਿਹੜੀ ਗਵਰਨਮੈਂਟ ਇਸ ਟਾਈਮ ਮੌਜੂਦਾ ਹੈਗੀ ਹੈ, ਦੇਖੋ ਇਹਨਾਂ ਨੇ ਦੋ ਤਿੰਨ ਵਾਅਦੇ ਜ਼ਰੂਰ ਕੀਤੇ ਸੀ ਕਿ ਹਰ ਘਰ ਦੇ ਵਿੱਚ ਨੌਕਰੀ ਅਤੇ ਨਸ਼ਾ, ਮੇਨ ਇਹਨਾਂ ਦਾ ਮੇਨ ਨਸ਼ੇ ਦਾ ਸੀਗਾ, ਲੇਕਿਨ ਚਿੱਟੇ ਦਾ ਕਹਿਰ ਅੱਜ ਵੀ ਤੁਸੀਂ ਦੇਖਿਆ ਜਾ ਸਕਦਾ ਬੰਦ ਹੋਇਆ, ਪਰ ਨਿੱਕਾ ਮੋਟੇ ਨੇ ਗੋਲੀਆਂ ਗੱਪੇ ਵਿਕਦੇ ਸੀਗੇ ਦੁਕਾਨਾਂ ਦੇ ਸ਼ਰੇਆਮ, 10 ਦਾ ਪੱਤਾ, 20 ਦਾ ਪੱਤਾ, ਉਹ 200 ਦਾ ਜ਼ਰੂਰ ਹੋ ਗਿਆ, ਲੇਕਿਨ ਪ੍ਰੋਪਰ ਨਸ਼ਾ ਕਹਿੰਦੀ ਵੀ ਬੰਦ ਹੋ ਗਿਆ। ਡਰ ਹੋਇਆ ਪਰ ਬੰਦ ਨਹੀਂ ਹੋਇਆ ਜੀ ਨਸ਼ਾ। ਨਸ਼ਾ ਚੱਲ ਰਿਹਾ, ਲੇਕਿਨ ਚੋਰੀ ਛਪਾਰੀ ਚੱਲ ਰਿਹਾ, ਵਿਕ ਰਿਹਾ ਨਸ਼ਾ, ਇਹ ਨਹੀਂ ਵੀ ਨਸ਼ਾ ਬੰਦ ਹੋ ਗਿਆ ਜੀ।
ਲੋਕ ਸਭਾ ਮੈਂਬਰ ਬੀਬਾ ਹਰਸਿਮਰਤ ਕੌਰ ਵੱਲੋਂ ਵਿਕਾਸ ਦੇ ਨਾਂ ਤੇ ਤੁਹਾਡੇ ਤੋਂ ਵੋਟਾਂ ਮੰਗੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਐਤਕੀ ਵਾਰ ਤਾਂ ਕੈਪਟਨ ਸਾਹਿਬ ਨੂੰ ਵੋਟ ਪਾਈ ਸੀ, ਹੁਣ ਅਸੀਂ ਬੀਬਾ ਬਾਦਲ ਨੂੰ ਹੀ ਵੋਟ ਪਾਵਾਂਗੇ ਜੀ, ਕਿਉਂਕਿ ਜਿੱਥੋਂ ਅਸੀਂ ਆਉਣਾ ਜਾਣਾ, ਮੈਂ Bathinda ਏ ਦੇ ਵਿੱਚ ਸਾਰੇ ਪਾਸਿਓਂ, ਮੈਂ ਡਰਾਈਵਰ ਬੰਦਾ, ਮੈਂ ਸਾਰੇ ਪਾਸਿਓਂ ਰੋਡ ਤੋਂ ਆਉਂਦਾ। Bathinda ਏ ਦੀ ਤੁਸੀਂ ਸ਼ਾਨ ਦੇਖ ਲਿਓ, 10 ਕਿਲੋਮੀਟਰ ਤੱਕ ਸੜਕਾਂ ਇਹ ਚਮਕਦੀਆਂ ਮਿਲਣਗੀਆਂ, ਡਬਲ ਰੋਡ ਹਾਈਵੇ ਹੋ ਗਏ ਹੈ, ਚਾਹੇ ਉਹ ਸੈਂਟਰ ਦਾ ਹੀ ਡਿਪਾਰਟਮੈਂਟ ਹੈ, ਹਰੀ ਝੰਡੀ ਇਹਨਾਂ ਨੇ ਦਵਾਣੀ ਹੁੰਦੀ ਹੈ। ਏਮਜ਼ ਹੋਸਪਿਟਲ ਨੂੰ ਲੈ ਕੇ ਆ ਰਹੇ, ਮੈਂ ਕਹਿੰਦਾ ਕਿ ਬਹੁਤ ਹੀ ਵੱਡਾ ਸ਼ਲਾਘਾਯੋਗ ਕੰਮ ਇਹਨਾਂ ਨੇ ਕੀਤਾ, ਜਿਹੜਾ ਸਭ ਤੋਂ ਵੱਡਾ ਇਹ ਗਰੀਬਾਂ ਦਾ ਉੱਥੇ ਇਲਾਜ ਹੋਊਗਾ ਨਾ, ਏਮਜ਼ ਦੀ ਬਹੁਤ ਵੱਡੀ ਜ਼ਰੂਰਤ ਸੀਗੀ। ਔਰ ਇਹ ਕੇਂਦਰ ਸਰਕਾਰ ਵੱਲੋਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵਿਜੇ ਸਾਂਪਲਾ ਜੀ ਲੈ ਕੇ ਜਾ ਰਹੇ ਸੀ, ਹਾਲਾਂਕਿ ਇਹਨਾਂ ਦੀ ਪਾਰਟੀ ਦੇ ਬੰਦੇ ਆ, ਭਾਜਪਾ ਦੇ ਪ੍ਰਧਾਨ ਨੇ ਉਹ, ਇਹ ਵੀ ਪ੍ਰਧਾਨ ਜੀ ਨੇ, ਐਮਪੀ ਨੇ, ਲੇਕਿਨ ਇਹਨਾਂ ਨੇ ਪੂਰਾ ਸੰਘਰਸ਼ ਕੀਤਾ ਜੀ, ਮੈਂਬਰ ਆਫ ਪਾਰਲੀਮੈਂਟ ਨੇ, ਤੇ ਪਾਰਲੀਮੈਂਟ 'ਚ ਪੂਰਾ ਹੰਗਾਮਾ ਕਰਕੇ ਏਮਜ਼ ਨੂੰ ਇੱਥੇ ਲੈ ਕੇ। ਅਸੀਂ ਇਸ 'ਤੇ ਕਲੈਪਿੰਗ ਕਰਦੇ ਹਾਂ, ਇਹ ਗਰੀਬਾਂ ਵਾਸਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ। ਪੂਰਾ ਕਰੋ ਵਾਅਦਿਆਂ ਨੂੰ। Thank you sir.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਰਿੰਦਰ ਸ਼ਰਮਾ ਵੀਰ ਜੀ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਕਾਰਗੁਜ਼ਾਰੀ ਦਾ ਤਾਂ ਵੀਰ ਜੀ ਐਂ ਵੀ ਦੇਖੋ, ਕੈਪਟਨ ਸਰਕਾਰ ਤੇ ਲਾ ਲਓ, ਚਾਹੇ ਬਾਦਲ ਸਰਕਾਰ ਤੇ ਲਾ ਲਓ, ਚਾਹੇ ਮੋਦੀ ਸਰਕਾਰ ਤੇ ਲਾ ਲਓ, ਸੈਂਟਰ ਦੀ ਸਰਕਾਰ ਲਾ ਲਓ, ਮੌਜੂਦਾ ਸਰਕਾਰ ਲਾ ਲਓ, ਸਾਡੇ ਪਬਲਿਕ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਜਾਂਦੇ ਨੇ। ਅਸੀਂ ਪਬਲਿਕ ਇਹ ਸੋਚਦੇ ਹਾਂ ਵੀ ਸ਼ਾਇਦ ਨਵਾਂ ਬੰਦਾ ਸਾਡੇ ਵਿੱਚ ਆਊਗਾ, ਸਾਡੀ ਮੁਸੀਬਤ ਨੂੰ, ਸਾਡੇ ਵਿਚਾਰਾਂ ਨੂੰ ਸਮਝੂਗਾ, ਸੁਣੂਗਾ। ਪਰ ਦੇਖਿਆ ਜਾਵੇ ਤਾਂ ਇਹ ਮੰਤਰੀ ਆਪਣੀਆਂ ਕੁਰਸੀਆਂ ਤੇ ਆਪਣਾ ਪੇਟ ਹੀ ਭਰਦੇ ਜੀ। ਗਰੀਬੀ ਦਾ ਵਾਸਤੇ, ਆਮ ਪਬਲਿਕ ਵਾਸਤੇ ਇਹਨਾਂ ਦੇ ਵਿੱਚ ਕੋਈ ਸੋਚ ਵਿਚਾਰ ਨਹੀਂ। ਨਸ਼ੇ ਦਾ ਲਗਾ ਲਓ ਤੁਸੀਂ, ਛੋਟੇ ਛੋਟੇ ਬੱਚੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੁਰਿਆ ਫਿਰਦਾ ਦੇਖਦਾ, ਜਿਹੜੇ ਕਿ 10-10 ਰੁਪਏ ਦਾ ਜਿਹੜਾ ਦਵਾਈਆਂ ਦਾ ਪੱਤਾ ਦਰਦ ਵਾਸਤੇ ਜਾਂ ਹੋਰ ਵਾਸਤੇ ਸੀ, ਅੱਜ ਕੁਛ ਦੁਕਾਨਾਂ ਨੇ ਠੀਕ ਹੈ ਡਰ ਸਮਝਿਆ ਇਸ ਗੱਲ ਦਾ, ਪਰ ਉਹ ਪੱਤੇ ਨੂੰ ਇਹ ਕਿਤੇ ਦੀ ਕਿਤੇ ਰੇਟ ਲਿਜਾ ਕੇ ਬਲੈਕ ਦੇ ਵਿੱਚ ਦੇਈ ਜਾਂਦੇ ਆ, ਕੋਈ ਉਹਨਾਂ ਨੂੰ ਡਰ ਭੌ ਨਹੀਂ ਹੈਗਾ। ਪਰ ਮੈਂ ਸਰਕਾਰ ਨੂੰ ਇਹ ਚਾਹੂੰਗਾ ਵੀ ਜਿੰਨਾ ਕੁ ਤੁਸੀਂ ਇਹ ਵਾਅਦੇ ਕਰੇ ਸੀਗੇ, ਸਾਨੂੰ ਕੁਛ ਪਰਸੈਂਟ ਸਾਡੇ ਵਿੱਚ ਆ ਕੇ ਤਾਂ ਸਾਨੂੰ ਕੁਛ ਕਰਕੇ ਦਿਖਾ ਦਿਓ। ਪਰ ਨਹੀਂ, ਸਾਨੂੰ ਨਹੀਂ ਲੱਗਦਾ। ਜਿਹੜੀ ਰਹਿ ਗਈ ਆਹ ਚਿੱਟਾ ਸਮੈਕ ਸਮੂਕ, ਪਤਾ ਨਹੀਂ ਕੀ ਅੱਗ ਸੁਆਹ ਚੱਲੀ ਜਾਂਦੀ ਹੈ, ਲੋਕ ਖਾਈ ਜਾਂਦੇ ਆ, ਔਡੈਕਸ ਖਾਈ ਜਾਂਦੇ ਆ, ਠੀਕ ਹੈ ਜੀ। ਇਹਦੇ ਨਾਲੋਂ ਮੈਂ ਕਹਿੰਦਾ ਵੀ ਜੇ ਕਿਤੇ ਇਹ ਨਸ਼ੇ ਵਾਲੇ ਬੰਦਿਆਂ ਨੂੰ ਕਿਲੋ ਕਿਲੋ 2-2 ਕਿਲੋ ਭੁੱਕੀ ਦਿੱਤੀ ਜਾਵੇ, ਸ਼ਾਇਦ ਇਹ 10 ਸਾਲ ਵੱਧ ਜਿਉਂ ਲੈਣਗੇ। ਸਾਰੀ ਖਤਮ ਕਰਨ ਨੂੰ ਇਹ ਕਹਿੰਦੇ ਸੀਗੇ, ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕੁਛ ਕਰਿਆ। ਮੈਂ ਮਨਪ੍ਰੀਤ ਸਾਹਿਬ ਨੂੰ ਕਹੂੰਗਾ, ਜਿਹੜਾ ਬਠਿੰਡੇ ਨੂੰ ਤੁਸੀਂ ਕਹਿੰਦੇ ਹੋ ਇੰਨਾ ਕਰੋੜ ਰੁਪਈਆ ਦਵਾਤਾ, ਇੰਨਾ ਕਰੋੜ ਰੁਪਈਆ ਦਵਾਤਾ, ਕਮ ਸੇ ਕਮ ਬਠਿੰਡੇ ਦੇ ਜਿਹੜੇ ਬੱਚੇ ਪੜ੍ਹੇ ਲਿਖੇ ਤੁਰੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ, ਉਹਨਾਂ ਵਾਸਤੇ ਵੀ ਕੋਈ ਨਾ ਕੁਛ ਤੁਸੀਂ ਨਜ਼ਰਾਂ ਮਾਰੋ।
ਮੌਜੂਦਾ ਲੋਕ ਸਭਾ ਮੈਂਬਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਭਾਈ ਸਾਹਿਬ, ਦੇਖ ਰਹੇ ਹਾਂ ਜੋ ਵੀ ਸ਼ੁਰੂ ਤੋਂ ਚੱਲਦਾ ਆ ਰਿਹਾ ਜੀ, ਇਹ ਕੋਈ ਅੱਜ ਦਾ ਨਵਾਂ ਮਸਲਾ ਨਹੀਂ ਹੈਗਾ, ਠੀਕ ਹੈ। ਸ਼ੁਰੂ ਤੋਂ ਜਿਹੜੀਆਂ ਗੱਲਾਂ ਚੱਲਦੀਆਂ ਆ ਰਹੀਆਂ ਉਹੀ ਰਿਪੀਟ ਹੋ ਰਹੀਆਂ ਹੈਗੀਆਂ, ਸਰਕਾਰਾਂ ਬਦਲ ਰਹੀਆਂ, ਇਹਨਾਂ ਦੇ ਆਪਣੇ ਆਪਣੇ ਕਾਰਗੁਜ਼ਾਰ ਸਭ ਚੱਲ ਰਹੇ ਆ, ਬਟ ਜਿਹੜੀ ਕਿ ਨੌਜਵਾਨ ਜਨਰੇਸ਼ਨ ਹੈ ਉਹਨਾਂ ਲਈ ਕੁਝ ਵੀ ਨਹੀਂ ਹੈ, ਉਹਨਾਂ ਲਈ ਕੋਈ ਫੈਸਿਲਿਟੀਜ਼ ਨਹੀਂ ਹੈ, ਠੀਕ ਹੈ ਜੀ। ਕਈ ਇੱਥੇ ਡਰਾਈਵਰ ਮੈਂ ਦੇਖਦਾ ਜਿਨ੍ਹਾਂ ਦੇ ਕਿ ਲਾਇਸੈਂਸ ਹੀ ਨਹੀਂ ਬਣ ਰਹੇ, ਕਿਉਂਕਿ 8ਵੀਂ ਤੇ 10ਵੀਂ, ਜੋ 8ਵੀਂ 10ਵੀਂ ਕਰਕੇ ਹੀ ਵੀ ਪੜ੍ਹੇ ਲਿਖੇ ਹੋ ਕੇ ਗੱਡੀਆਂ ਕਿੱਥੋਂ ਚਲਾਉਣਗੇ? ਪੜ੍ਹੇ ਲਿਖੇ ਹੋ ਕੇ ਉਹ ਗੱਡੀਆਂ ਨਹੀਂ ਚਲਾ ਸਕਦੇ, ਠੀਕ ਹੈ। ਵੀ ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਹੈਗੀਆਂ। ਜਿੰਨੀ ਵੀ ਜਨਰੇਸ਼ਨ ਹੈ ਜਿਹੜੀ ਨਹੀਂ ਪੜ੍ਹ ਲਿਖ ਸਕੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਜੀ। ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿ ਹਾਂ ਵੀ ਜੇ ਕੋਈ 8ਵੀਂ 10ਵੀਂ ਦਾ ਸਰਟੀਫਿਕੇਟ ਨਹੀਂ ਹੈ ਕਿ ਲਾਇਸੈਂਸ ਨਹੀਂ ਹੋਊਗਾ। ਇਹ ਸਰਕਾਰ ਨੂੰ ਇਸ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਬਟ ਨਸ਼ੇ ਦੇ ਖਿਲਾਫ ਬਹੁਤ ਹਾਂ ਅਸੀਂ ਵੀ ਸਾਡੇ Punjab ਨੂੰ ਜੋ ਡੋਬ ਰਿਹਾ ਉਹ ਇੱਕ ਨਸ਼ਾ ਹੈ। ਜਿੰਨੀ ਕੁ ਵੀ ਪਾਕਿਸਤਾਨ Punjab ਤੇ ਹਮਲਾ ਕਿਉਂ ਨਹੀਂ ਕਰਦਾ, ਉਹ ਇਸੇ ਕਾਰਨ ਨਹੀਂ ਕਰਦਾ ਕਿਉਂਕਿ ਆਪਣੀ ਜਨਰੇਸ਼ਨ ਨੂੰ ਇਹ ਇੱਕ ਨਸ਼ੇ ਦੇ ਨਾਲ ਹੀ ਖਤਮ ਕਰ ਰਹੇ ਆ।
ਪੁਰਾਣੀ ਸਰਕਾਰ ਦੇ ਵਿਕਾਸ ਕਾਰਜਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਜਿਹੜੀ ਜੀ ਹੁਣ ਜਿਹੜੀ ਸਰਕਾਰ ਚੱਲ ਰਹੀ ਕਿ ਪਹਿਲਾਂ ਵਾਲੀ ਪਿਛਲੀ ਜੀ?
ਮੋਦੀ ਸਰਕਾਰ ਦੀ।
ਜਿਹੜੀ ਪਹਿਲਾਂ ਸਰਕਾਰ ਚੱਲ ਰਹੀ ਸੀ, ਮਤਲਬ ਜਿਵੇਂ ਆਪਣੇ ਬਾਦਲ ਸਰਕਾਰ ਆਈ ਸੀ ਜੀ ਇੱਥੇ, ਉਹਨਾਂ ਨੇ ਵਧੀਆ ਪੁੱਲ ਪੱਲ ਵੈਸੇ ਵਧੀਆ ਬਣਾਏ, ਚਲੋ ਅੱਛਾ ਡਿਵੈਲਪ ਕੀਤਾ, ਸਾਰਾ ਕੁਝ ਵਧੀਆ ਹੋਇਆ, ਚਲੋ ਜੋ ਵੀ ਅੱਛੀ ਗੱਲ ਹੈ। ਪਰ ਨਸ਼ਾ ਉਹਨਾਂ ਨੇ ਵੀ ਨਹੀਂ ਮੁਕਤ ਕੀਤਾ ਜੀ। ਨਸ਼ੇ ਦੀ ਗੱਲ ਤਾਂ ਮੇਨ ਤਾਂ ਨਸ਼ੇ ਦੀ ਅਸੀਂ ਕਰਨੀ ਹੈ ਕਿ ਨਸ਼ਾ ਮੁਕਤ ਕਰੋ ਜੇ ਕਰਨਾ ਚਾਹੁੰਦੇ ਹੋ। ਤੇ ਆਪਾਂ ਕਹਿੰਦੇ ਸੋਨੇ ਦੀ ਚਿੜੀ ਹੈ Punjab ਆਪਣਾ, ਮੈਨੂੰ ਤਾਂ ਲੱਗਦਾ ਨਹੀਂ ਕੋਈ ਸੋਨੇ ਦੀ ਚਿੜੀਆ ਹੁਣ ਅੱਜ ਕੱਲ੍ਹ ਤਾਂ। ਅੱਜ ਕੱਲ੍ਹ 6 ਮਾਹ ਉਹਦਾ ਚਿੱਟਾ ਖਤਮ ਹੋਵੇ ਫਿਰ ਮਜ਼ਾ ਹੈ ਜੀ।
ਬਸ ਚਿੱਟਾ ਖਤਮ ਹੋਣਾ ਚਾਹੀਦਾ ਬਸ, ਫਿਰ ਮਜ਼ਾ।
ਅੱਜ ਕੱਲ੍ਹ ਸਾਰੇ ਜਿੱਥੇ ਮਰਜ਼ੀ ਵਗ ਜਾਓ, ਬੱਚੇ ਛੋਟੇ ਛੋਟੇ ਬੱਚੇ ਇੰਜੈਕਸ਼ਨ ਲਾਈ ਜਾਂਦੇ ਆ, ਛੋਟੇ ਵੱਡੇ ਸਾਰੇ, ਹਰੇਕ ਬੰਦਾ ਕੋਈ।
25-25 ਸਾਲ ਦੇ ਹੋ ਕੇ ਤੁਰੀ ਜਾਂਦੇ ਆ ਸਰ।
ਅੱਜ ਕੱਲ੍ਹ ਜੀ ਮੈਨੂੰ ਦੱਸੋ, ਕੋਈ ਵੀ ਪਹਿਲਾਂ 100 ਸਾਲ ਦਾ ਬੰਦਾ ਕਦੇ ਜਿੰਦਾ ਹੁੰਦਾ ਸੀਗਾ, ਅੱਜ ਕੱਲ੍ਹ ਮੈਨੂੰ ਇੰਨਾ ਪਤਾ ਹੀ 40 ਸਾਲ ਦਾ ਵੱਡਾ ਕੋਈ ਹੁੰਦਾ ਨਹੀਂਗਾ। 40 ਸਾਲ ਤੋਂ ਪਹਿਲਾਂ ਪਹਿਲਾਂ ਬੰਦਾ ਸਵਰਗ ਨਰਕ ਵਿੱਚ ਚੱਲ ਜਾਂਦਾ ਆਪਦਾ। ਸਿਰਫ ਕਿਉਂ? ਸਿਰਫ ਚਿੱਟੇ ਕਰਕੇ, ਨਸ਼ੇ ਕਰਕੇ। ਨਸ਼ਾ ਮੁਕਤ ਹੋਵੇ ਫਿਰ ਮਜ਼ਾ ਸਰਕਾਰ ਦਾ ਆਉਂਦਾ ਤਾਂ। ਅਸੀਂ ਕਹਿੰਦੇ ਕੋਈ ਵੀ ਸਰਕਾਰ ਆਵੇ ਪਰ ਨਸ਼ਾ ਮੁਕਤ ਕਰੇ ਫਿਰ ਮਜ਼ਾ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਠੀਕ ਹੈ ਨਾ? ਤੇ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਸੱਤਾ ਚ ਆਉਣ ਤੋਂ ਪਹਿਲਾਂ ਕੈਪਟਨ ਸਰਕਾਰ ਵੱਲੋਂ, ਬੇਰੁਜ਼ਗਾਰੀ ਖਤਮ ਕਰਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਲੈ ਕੇ ਚੱਲਦੇ ਹੋ?
ਇਹੋ ਜਿਹਾ ਕੁਛ ਤਾਂ ਹੋਇਆ ਨਹੀਂ ਜਨਾਬ।
ਜਿੰਨੀ ਕੁ ਮਤਲਬ ਕਿ ਆਪਾਂ ਨੂੰ ਦਿਖਾਇਆ ਗਿਆ ਸੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਕੁਛ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਨਹੀਂਗਾ। ਚਾਹ ਜੇ ਫਿਰ ਸਾਡਾ ਤਾਂ ਵੈਸੇ ਖੁੰਡ ਚਰਚਾ, ਅਸੀਂ ਟੈਕਸੀ ਸਟੈਂਡ 'ਤੇ ਖੜ੍ਹੇ ਹਾਂ ਆਪਾਂ, ਖੁੰਡ ਚਰਚਾ ਰੋਜ਼ ਹੁੰਦੀ ਰਹਿੰਦੀ ਹੈ ਵੀ ਐਡੇ ਵੱਡੇ ਵੱਡੇ ਵਾਅਦੇ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਮੋਬਾਈਲ ਦੇਵਾਂਗੇ, ਉਹ ਕਰਾਂਗੇ। ਖੈਰ ਮੋਬਾਈਲ ਦੀ ਤਾਂ ਲੋੜ ਵੀ ਨਹੀਂ ਅੱਜ ਕੱਲ੍ਹ, ਜਵਾਨ ਕਾਮਯਾਬ, ਆਪੇ ਬੱਚੇ ਕਾਮਯਾਬ ਹੋਣ, ਆਪੇ ਹੀ ਲੈ ਲੈਣਗੇ ਇਹੋ ਜਿਹੀ ਚੀਜ਼ਾਂ ਦਾ। ਖੈਰ ਪਰ ਇਹੋ ਜਿਹੀ ਕੋਈ ਗੱਲਾਂ ਹੋਈਆਂ ਨਹੀਂ।
ਇਹ ਜਿਹੜਾ ਆਪਣਾ ਹੈਗਾ ਵਿਕਾਸ ਕਾਰਜਾਂ ਦੇ ਨਾਂ ਦੇ ਉੱਤੇ ਵੀ ਵੋਟਾਂ ਮੰਗੀਆਂ ਜਾਣੀਆਂ, ਕਿਸ ਤਰ੍ਹਾਂ ਲੈਂਦੇ ਹੋ?
ਵਿਕਾਸ ਇਹ ਬਾਦਲ ਕੀ ਸਰਕਾਰ ਸੀਗੀ ਉਦੋਂ ਵਧੀਆ ਸੜਕਾਂ ਸੁੜਕਾਂ ਬਣੀਆਂ, Bathinda ਏ 'ਚ ਹੋਇਆ ਹੈਗਾ। ਉਸ ਤੋਂ ਬਾਅਦ ਤਾਂ ਕੋਈ ਮੈਨੂੰ ਲੱਗਦਾ ਨਹੀਂ ਕੋਈ ਸ਼ਾਇਦ ਹੋਇਆ ਜਾਂ ਕਿਵੇਂ ਵੀ ਉਹਨਾਂ ਨੇ ਬਾਦਲ ਕਿਆ ਨੇ ਕੀਤਾ ਸੀਗਾ। ਜੇ ਪਤਾ ਨਹੀਂ ਕੌਣ ਕਰਦਾ, ਪਰ ਜੇ ਉਹਨਾਂ ਦੀ ਸਰਕਾਰ ਵੇਲੇ ਕੰਮ ਹੋਇਆ, ਕ੍ਰੈਡਿਟ ਤਾਂ ਉਹਨਾਂ ਨੂੰ ਹੀ ਜਾਊਗਾ ਜੀ, ਵੀ ਉਹਨਾਂ ਨੇ ਹੀ ਕੀਤਾ।
ਬਾਕੀ ਜੀ ਸਭ ਤੋਂ ਵੱਡੀ ਗੱਲ ਹੈ ਕਿ ਨੌਕਰੀ ਚਾਹੀਦੀ ਹੈ ਹਰੇਕ ਬੰਦੇ ਨੂੰ, ਇੱਕ ਇੱਕ ਬੰਦੇ ਇੱਕ ਇੱਕ ਘਰ 'ਚ ਇੱਕ ਨੌਕਰੀ ਜ਼ਰੂਰ ਹੋਣੀ ਚਾਹੀਦੀ ਹੈ। ਜੇ ਕਿਸੇ ਬੰਦੇ ਨੂੰ ਨੌਕਰੀ ਮਿਲੂਗੀ, ਅਗਲਾ ਰੋਟੀ ਪਾਣੀ ਆਪਣੇ ਘਰ 'ਚ ਆਰਾਮ ਨਾਲ ਖਾ ਸਕਦਾ ਹੈ। ਜੇ ਮਤਲਬ ਅਪਰਾਧ, ਕੋਈ ਵੀ ਅਪਰਾਧ ਹੁੰਦਾ, ਚੋਰੀ ਠੱਗੀ ਕੁਛ ਵੀ ਹੁੰਦਾ, ਸਿਰਫ ਇਸੇ ਕਰਕੇ ਹੁੰਦਾ, ਲੋਕ ਵਿਹਲੇ ਬੈਠੇ ਆ, ਹਨੇਰੇ 'ਚ ਵਿਹਲੇ ਬੈਠੇ ਆ। ਜੇ ਆਪਾਂ ਕੋਈ ਨੌਕਰੀ ਨਹੀਂ ਕਰਾਂਗੇ, ਵਿਹਲੇ ਬੈਠਾ ਬੰਦਾ ਕੀ ਕਰੂਗਾ ਜੀ? ਸਤਾਨ ਖੋਪੜੀ ਕੀ ਕਰੂਗੀ? ਆਹੀ ਚੋਰੀ ਠੱਗੀ, ਕਿਸੇ ਨੇ ਪੈਸੇ ਖੋਹਲੇ, ਕਿਸੇ ਨੇ ਭੁੱਖਾ ਮਰਦਾ, ਕੋਈ ਚੋਰੀ ਕਰੂ, ਕੋਈ ਕੀ ਕਰੂ, ਬਸ ਆਹੀ ਹੁੰਦਾ। ਹਰੇਕ ਬੰਦੇ ਨੂੰ ਮੈਂ ਕਹਿੰਦਾ ਕੋਈ ਵੀ ਸਰਕਾਰ ਆਉਂਦੀ ਹੈ, ਕੋਈ ਵੀ ਸਰਕਾਰ ਆਉਂਦੀ ਹੈ, ਅਸੀਂ ਇੱਕੋ ਬੇਨਤੀ ਕਰਾਂਗੇ ਕਿ ਨੌਕਰੀ ਜ਼ਰੂਰ ਦਿਓ ਹਰੇਕ ਬੰਦੇ ਨੂੰ। ਇੱਕ ਘਰ 'ਚ ਇੱਕ ਬੰਦੇ ਨੂੰ ਨੌਕਰੀ ਜ਼ਰੂਰ ਚਾਹੀਦੀ ਹੈ, ਘੱਟੋ ਘੱਟ ਨੌਕਰੀ ਜ਼ਰੂਰ ਦਿਓ।
ਨੋਟਬੰਦੀ ਜਦੋਂ ਹੋਈ ਸੀਗੀ, ਗਰੀਬ ਬੰਦਾ ਲਾਈਨਾਂ 'ਚ ਲੱਗਿਆ ਸੀਗਾ। ਆਮ ਵੱਡੇ ਵੱਡੇ ਘਰਾਂ ਦੇ ਕਿਸੇ ਨੂੰ ਲੋੜ ਨਹੀਂ ਪਈ ਜਾਣ ਦੀ, ਕਿਸੇ ਨੂੰ ਲਾਈਨ ਦੀ ਲੱਗਣ ਦੀ ਲੋੜ ਨਹੀਂ ਪਈ, ਘਰੇ ਬੱਲੇ ਗਏ ਪੈਸੇ।
ਕਰੋੜਾਂ ਰੁਪਏ ਬਦਲਿਆ ਗਿਆ।
ਜਿਹਦਾ 1000 ਰੁਪਇਆ ਸੀਗਾ, ਉਹਨੂੰ ਕਹਿੰਦੇ ਲਾਈਨ 'ਚ ਲੱਗੋ ਜੀ। ਜਿਹਦਾ ਕਰੋੜ ਰੁਪਇਆ ਸੀ, ਉਹਨੂੰ ਕਹਿੰਦੇ ਹਾਂਜੀ ਬਦਲ ਦੇਂਗੇ ਜੀ। ਕੈਸ਼ ਸੀ, ਉਹ ਕੈਸ਼ ਘਰੇ ਪਹੁੰਚ ਜਾਂਦਾ ਸੀ। ਇਹ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਜੀ। ਸਾਨੂੰ ਸਰਕਾਰ ਦਾ ਕੋਈ ਫਾਇਦਾ ਨਹੀਂ ਆ, ਨਾ ਕੈਪਟਨ ਸਾਹਿਬ ਦਾ ਫਾਇਦਾ ਹੋਇਆ ਤੇ ਨਾ ਹੀ ਬਾਦਲ ਸਾਹਿਬ ਦਾ ਫਾਇਦਾ ਹੋਇਆ ਤੇ ਨਾ ਹੀ ਮੋਦੀ ਸਾਹਿਬ ਦਾ ਨੂੰ ਫਾਇਦਾ ਹੋਇਆ ਜੀ।
ਵਾਅਦੇ ਸਾਡੇ ਨਾਲ ਵੱਡੇ ਵੱਡੇ ਹੋਏ।
ਵਾਅਦੇ ਸਾਡੇ ਵੱਡੇ ਕਰਦੇ ਆ, ਸਾਨੂੰ ਉਹ ਕਰ ਦਿਆਂਗੇ ਜੀ, ਆਹ ਕਰ ਦਿਆਂਗੇ, ਨੌਕਰੀਆਂ ਦੇਵਾਂਗੇ।
ਕਹਿੰਦੇ ਸੀ
ਬੱਚਿਆਂ ਦਾ ਕੋਈ ਪੜ੍ਹਾਉਣ ਦਾ ਕੋਈ ਫਾਇਦਾ ਨਹੀਂ ਹੈ, ਬੱਚੇ ਸਾਡੇ ਅਨਪੜ੍ਹ ਹੋਏ, ਠੀਕ ਹੈ ਜੀ।
ਇੱਕ ਟੈਕਸ ਬਾਰੇ ਕਹਿੰਦੇ ਸੀ 100 ਗਜ ਮੈਂ ਟੈਕਸ ਲਈ ਜਾਂਦਾ, ਲਈ ਜਾਂਦੇ ਟੈਕਸ ਹੁਣ
ਟੈਕਸ ਲਾਵਾਂਗੇ, ਹੁਣ ਜਦੋਂ ਆਇਆ ਸੀਗਾ ਟੈਕਸ ਲਈ ਜਾਂਦੇ ਆ, ਬਿਜਲੀ ਦੇ ਟੈਕਸ ਲਾਈ ਜਾਂਦੇ ਆ। ਪਹਿਲਾਂ ਕਹਿੰਦੇ 100 ਜੀ ਯੂਨਿਟ ਮਾਫ ਕਰਾਂਗੇ ਜੀ, 100 ਯੂਨਿਟ ਕਰਦੇ ਕਰਦੇ ਕਿ ਯੂਨਿਟਾਂ ਖਤਮ ਕਰਤੀਆਂ ਉਹਨਾਂ ਨੇ ਜੀ।
ਬਿਜਲੀ ਦੇ ਬਿੱਲਾਂ ਨੇ ਤਾਂ ਹੱਦਾਂ ਹੀ ਪਾਰ ਕਰ, ਬਿਜਲੀ ਦੇ ਬਿੱਲਾਂ ਨੇ ਤਾਂ ਹੱਦਾਂ ਹੀ ਪਾਰ ਕਰਤੀਆਂ।
ਬਿੱਲ ਆਦੀ ਖਤਮ ਆ, ਸਹੀ ਗੱਲ ਹੈ।
ਸਾਡੇ ਘਰ ਦਾ ਬਿੱਲ, ਮੇਰੇ ਘਰ ਦਾ ਬਿੱਲ 1500 2000 ਵੱਧ ਤੋਂ ਵੱਧ ਐ ਆਉਂਦਾ ਸੀਗਾ, ਉਹ 12-12 ਹਜ਼ਾਰ ਆਈ ਜਾਂਦਾਗਾ, 13-13 ਹਜ਼ਾਰ ਆਈ ਜਾਂਦਾਗਾ।
ਗਰੀਬ ਬੰਦਾ ਕੀ ਕਰੇਗਾ?
ਪਤਾ ਨਹੀਂ ਕਿਉਂ ਆਈ ਜਾਂਦਾਗਾ, ਪਤਾ ਨਹੀਂ ਮੀਟਰ ਖਰਾਬ ਹੋ ਗਏ, ਪਤਾ ਨਹੀਂ ਸਰਕਾਰਾਂ ਖਰਾਬ ਹੋ ਗਈਆਂ ਕਿ ਅਸੀਂ ਸਾਡੇ ਉਹੀ ਭਾਂਡੇ ਨੇ, ਉਹੀ ਫਰਿੱਜ ਆ, ਉਹੀ ਟੀਵੀ ਆ, ਉਹੀ ਸਾਰਾ ਕੁਝ ਉਹੀ ਲੱਗਿਆ ਹੋਇਆ ਹੈਗਾ, ਕੁਝ ਬਦਲਿਆ ਤਾਂ ਨਹੀਂ। ਸਰਕਾਰਾਂ ਮਾੜੀਆਂ, ਪਤਾ ਨਹੀਂ ਕੀ ਗੱਲ ਹੈ ਬਈ। ਕਮਰ ਤੋੜਤੀ ਬਿਜਲੀ ਦੇ ਬਿੱਲ ਨੇ, ਕਮਰ ਤੋੜਤੀ ਆਮ ਬੰਦੇ ਦੀ।
ਇੱਥੋਂ ਜਵਾਨ ਖੜਾ ਕਰੋ,
ਇੱਕ 10,000 ਰੁਪਏ ਦੀ ਨੌਕਰੀ ਕਰਦੇ ਆ, 10,000 ਦੀ ਨੌਕਰੀ 'ਚ ਇੰਨੇ ਬਿੱਲ ਭਰਨੇ, ਇੰਨੇ ਇੰਨੇ ਮੋਟੇ ਬਿੱਲਾਂ ਨੇ, ਚੰਗੀ ਗੱਲ ਨਹੀਂ।
ਦੇਖੋ ਮਹਿੰਦਰ ਕੁਮਾਰ ਜੀ।
ਮੌਜੂਦਾ ਸਰਕਾਰ ਤੇ ਪੁਰਾਣੀ ਸਰਕਾਰ ਦੇ ਕੀ ਕਾਰਗੁਜ਼ਾਰੀ ਤੇ
ਬਰੋਬਰ ਸਾਰੇ ਇੱਕੋ ਹੀ ਹੈ ਜੀ, ਸਭ ਇੱਕੋ ਹੀ ਹੈ, ਕੋਈ ਫਰਕ ਨਹੀਂ, ਨਾ ਕਾਂਗਰਸ ਨਾ ਅਕਾਲੀ ਨਾ ਬੀਜੇਪੀ, ਸਭ ਇੱਕੋ ਭਾਂਡੇ ਇਹਨਾਂ ਦੇ, ਉਹ ਇੱਕੋ ਜਿਹੇ ਹੈ। ਬਾਕੀ ਦੇਖੋ ਮੈਂ ਇਹ ਗੱਲ ਕਹਿਣਾ ਕਿ ਬੱਚਾ ਵਾ ਕਿੰਨੀ ਮਿਹਨਤ ਨਾਲ ਇੱਕ ਡਰਾਈਵਰ ਦੇ ਮੁਲਾਜ਼ਮ ਬੰਦਾ ਕਿੰਨੀ ਕਮਾਈ ਕਰ ਲੂਗਾ? 8000, 7000 ਤਨਖਾਹ, ਗੁਜ਼ਾਰਾ ਕਿੰਨਾ? 8000 ਚ ਕਿੰਨਾ ਕੁ ਕਰੋਗੇ ਬੋਲੋ? ਪਰ ਕਿਵੇਂ ਆਪਦੇ ਬੱਚੇ ਸਫ਼ਰ ਕਰਦੇ ਆ, ਕਿੰਨੇ ਕਮਿਸ਼ਨ ਸਾਨੂੰ ਮਿਲਦੀਆਂ, ਤਾਂ ਅਸੀਂ ਜਾਂਦੇ ਹਾਂ, ਤਾਂ ਆਉਂਦੇ ਹਾਂ, ਤਾਂ ਅਸੀਂ ਕਮਾਉਂਦੇ ਹਾਂ। ਸਾਡੇ ਪੱਲੇ ਕੁਛ ਨਹੀਂ ਪੈਂਦਾ ਇਸ ਪੱਲੇ। ਅਸੀਂ ਬਿੱਲ ਭਰਦੇ, ਘਰ ਦੇ ਬਿੱਲ ਆ ਗਏ, ਪਾਣੀ ਦੇ ਬਿੱਲ ਆ ਗਿਆ, ਸਾਨੂੰ ਤਾਂ ਬਿੱਲ ਨੇ ਮਾਰ ਲਈ। ਕਮਾਈ ਕਰ ਰਹੇ ਇਹਨਾਂ ਨੂੰ ਦੇ ਜਾਂਦੇ ਹਾਂ, ਸਾਡੇ ਪੱਲੇ ਕੁਛ ਨਹੀਂ। ਸਾਨੂੰ ਹੋਰ ਟੈਕਸ ਲਾਤਾ ਘਰ ਦਾ, ਅਸੀਂ ਖੁਦ ਮਕਾਨ ਦੇ ਮਾਲਕ ਹੈ ਤੇ ਫਿਰ ਵੀ ਆਪਦੀ ਬਿੱਲ ਭਰੀ ਜਾਂਦੇ ਹਾਂ ਆਪਦਾ।
ਫਿਰ ਵੀ ਕਿਰਾਏ ਤੇ ਬੈਠੇ ਹਾਂ, ਕਿਰਾਏ ਨਾਲ ਬੈਠੇ ਹਾਂ, ਆਪਦੇ ਮਕਾਨ ਹੋ ਕੇ ਵੀ।
ਕਿਰਾਏ ਤੇ ਕਿਰਾਏ ਨਾਲ ਭੈੜੇ ਜੀ, ਕਿਰਾਏ ਨਾਲ ਭੈੜੇ ਬੋਲੋ।
ਹੁਣ ਤਾਂ ਵਾਲੀ ਗੱਲ ਆਪ ਨਾ ਬਾਪ ਨਾ ਤੀਜਾ।
ਪੱਕੇ ਇੱਕ ਬੰਦਾ।